ਜੈ ਗੁਰਦੇਵ, ਧੰਨ ਗੁਰਦੇਵ। ਬੋਲੇ ਸੋ ਨਿਰਭੈ, ਬੋਲੇ ਸੋ ਨਿਹਾਲ। ਅੱਜ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਜਿੱਥੇ ਕਿ ਹਜੂਰ ਪਿਤਾ ਧੰਨ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਨੇ ਆਪਣੇ ਚਰਨਾਂ ਦੀ ਛੋਹ ਦੇ ਕਰਕੇ ਇਸ ਧਰਤੀ ਨੂੰ ਪੂਜਣ ਯੋਗ ਬਣਾਇਆ, ਭਾਵ ਕਿ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ, ਜ਼ਿਲ੍ਹਾ ਹੁਸ਼ਿਆਰਪੁਰ ਦੇ ਅੰਦਰ ਸਥਿਤ ਪਾਤਸ਼ਾਹ ਦੀ ਇਹ ਪਾਵਨ ਨਗਰ। ਸੋ ਗੁਰੂ ਕੇ ਪਿਆਰਿਓ, ਇਸ ਨਗਰ ਤੇ ਅੱਜ ਇੱਕ ਇਕੱਤਰਤਾ ਹੋਈ ਹੈ, ਜਿਹਦੇ ਵਿੱਚ ਪ੍ਰਬੰਧਕ ਕਮੇਟੀ, ਧਾਰਮਿਕ ਜਥੇਬੰਦੀਆਂ, ਅੰਬੇਡਕਰ ਸੈਨਾ ਦੇ ਆਗੂਆਂ ਨੇ ਭਾਗ ਲਿਆ ਹੈ। ਇਸ ਇਕੱਤਰਤਾ ਦਾ ਜੋ ਮੰਤਵ ਹੈ, ਉਹ ਇਹ ਹੈ ਕਿ ਆਉਣ ਵਾਲਾ ਜੇਠਾ ਐਤਵਾਰ, ਭਾਦੋਂ ਦਾ ਜੇਠਾ ਐਤਵਾਰ 17 ਅਗਸਤ ਨੂੰ ਆ ਰਿਹਾ ਹੈ। ਉਸ ਦਿਨ ਅਸੀਂ ਸ੍ਰੀ ਖੁਰਾਲਗੜ੍ਹ ਸਾਹਿਬ ਆਗਮਨ ਦਿਵਸ ਮਨਾ ਰਹੇ ਹਾਂ। ਭਾਵ ਕਿ ਜਿਸ ਦਿਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਗੁਰੂ ਰਵਿਦਾਸ ਮਹਾਰਾਜ ਆਏ ਸੀ, ਉਹਨੂੰ ਖੁਰਾਲਗੜ੍ਹ ਸਾਹਿਬ ਆਗਮਨ ਦਿਵਸ ਕਿਹਾ ਜਾਂਦਾ ਹੈ। ਇਸ ਦਿਨ ਤੇ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 650 ਸਾਲਾ ਆਗਮਨ ਪੁਰਬ ਸ਼ਤਾਬਦੀ ਸਮਾਰੋਹ ਮਨਾਉਣ ਦਾ ਆਗਾਜ਼ ਕੀਤਾ ਜਾਏਗਾ, ਭਾਵ ਕਿ 17 ਅਗਸਤ 2025 ਨੂੰ। ਇਸ ਦਿਨ ਹੀ ਮਾਤਾ ਕਲਸਾ ਜੀ ਦੇ ਨਾਮ ਤੇ ਇੱਕ ਯਾਤਰੀ ਨਿਵਾਸ ਬਣਾਇਆ ਜਾ ਰਿਹਾ ਹੈ, ਉਹਦਾ ਨੀਂਹ ਪੱਥਰ ਵੀ ਇਸੇ ਦਿਨ ਰੱਖਿਆ ਜਾਵੇਗਾ। ਸੋ ਅੱਜ ਅਲੱਗ-ਅਲੱਗ ਧਾਰਮਿਕ ਸਭਾਵਾਂ, ਅੰਬੇਡਕਰ ਸਭਾਵਾਂ, ਪ੍ਰਬੰਧਕ ਕਮੇਟੀ ਦੇ ਮਿਲੇ ਜੁਲੇ ਸਹਿਯੋਗ ਨਾਲ, ਪਤਵੰਤੇ ਸੱਜਣਾਂ ਦੇ ਸਹਿਯੋਗ ਨਾਲ, ਬੀਤ ਦੇ ਸਰਪੰਚਾਂ ਦੇ ਸਹਿਯੋਗ ਨਾਲ ਇਹ ਇਕੱਤਰਤਾ ਸਫਲ ਹੋਈ ਹੈ, ਜਿਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਅਲੱਗ-ਅਲੱਗ ਲੋਕਾਂ ਦੀ ਜ਼ਿੰਮੇਵਾਰੀ ਲਗਾਈ ਗਈ ਹੈ ਕਿ ਬੀਤ ਵਿੱਚ ਪ੍ਰਚਾਰ ਕੌਣ ਕਰੇਗਾ, ਕੰਢੀ ਪੁਆਧ ਵਿੱਚ ਕੌਣ ਕਰੇਗਾ, ਦੁਆਬਾ ਵਿੱਚ ਕੌਣ ਕਰੇਗਾ, ਮਾਲਵੇ ਵਿੱਚ ਕੌਣ ਪ੍ਰਚਾਰ ਕਰੇਗਾ। ਇਹ ਡਿਊਟੀਆਂ ਫਿਕਸ ਕੀਤੀਆਂ ਗਈਆਂ ਤਾਂ ਕਿ ਇਸ ਵੱਡੇ ਸਮਾਗਮ ਦੇ ਸੁਨੇਹੇ ਨੂੰ ਜਨ ਜਨ ਤੱਕ ਲਗਾਇਆ ਜਾਵੇ। ਸੋ ਅੱਜ ਇੱਥੇ ਮੈਂ ਜਿੰਨੇ ਵੀ ਸਾਡੇ ਪੱਤਰਕਾਰ ਵੀਰ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਸਾਡੀ ਆਹ ਖਬਰ, ਸਾਡਾ ਸੰਦੇਸ਼, ਸਾਡੀ ਬੇਨਤੀ ਸੰਗਤਾਂ ਤੱਕ ਪਹੁੰਚਾਉਣਗੇ। ਸੋ ਪਾਤਸ਼ਾਹ ਕਿਰਪਾ ਕਰਨ। ਸਾਰੀਆਂ ਆਈਆਂ ਧਾਰਮਿਕ ਸੰਸਥਾਵਾਂ, ਸਾਰੀਆਂ ਆਈਆਂ ਬਾਬਾ ਸਾਹਿਬ ਅੰਬੇਡਕਰ ਸੰਸਥਾਵਾਂ ਦੇ ਆਗੂਆਂ ਦਾ ਬਹੁਤ ਧੰਨਵਾਦ, ਬਹੁਤ ਜੀਓ ਆਇਆਂ। ਸੋ ਪਾਤਸ਼ਾਹ ਕਿਰਪਾ ਕਰਨ, ਅਸੀਂ ਇਸ ਸਮਾਗਮ ਨੂੰ ਸਭੈ ਸਾਂਝੀਵਾਲ ਸਦਾਇਨ, ਕੋਇ ਨ ਦਿਸੈ ਬਾਹਰਾ ਜੀਉ, ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਤਬ ਮਖੀਰਾ ਦਾ ਜਿਹੜਾ ਹੋਕਾ ਦਿੰਦੇ ਹੋਏ ਸਾਰਿਆਂ ਨੂੰ ਗਲਵੱਕੜੀ ਵਿੱਚ ਲੈ ਕੇ 650 ਸਾਲਾ ਸ਼ਤਾਬਦੀ ਸਮਾਰੋਹ ਨੂੰ ਸਾਰਿਆਂ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਰੰਗ ਵਿੱਚ ਰੰਗਣ ਲਈ ਕਾਮਯਾਬ ਹੋਈਏ। ਇਹੀ ਅਰਦਾਸ, ਇਹੀ ਸੋਚ, ਇਹੀ ਬੇਨਤੀ ਲੈ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਹੋ ਰਹੇ ਹਾਂ ਕਿ ਪਾਤਸ਼ਾਹ ਸਾਡੀ ਸਾਰੀ ਟੀਮ ਨੂੰ ਬਲ ਬਖਸ਼ੋ ਤਾਂ ਕਿ ਅਸੀਂ ਆਪ ਜੀ ਦਾ ਇਹ ਸੰਦੇਸ਼ ਜਨ ਜਨ ਤੱਕ ਪਹੁੰਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।